ਦੇ ਵਾਸਤੇ ਪਾਂਧੀ ਹੋ ਗਏ ਤਿਆਰ। ਦਸ ਪਈ ਤੇ ਪਹੁੰਚ ਗਏ, ਬੁੜੀ ਖੜੀ ਸੀ ਬਾਹਰ। ਮੰਜਾ ਡਾਹ ਕੇ ਆਖਦੀ, ਆਜੋ ਬਹਿ ਜੋ ਵੀਰ। ਚਾਹ ਛਕਾਤੀ ਬੁੜੀ ਨੇ ਕਰਕੇ ਗਰਮ ਤਸੀਰ। ਪਾਂਧੀ ਪੁੱਛਦੇ ਬੁੜੀ ਨੂੰ ਭੰਗੇ ਸਿੰਘ ਦਾ ਹਾਲ। ਬੁੱਢੜੀ ਸਾਕ ਹਟਾਉਣ ਦੀ ਕਰੇ ਚਲਾਕੀ ਚਾਲ। ਆਜੋ ਤਾਂ ਬਹਿ ਜੋ ਵੀਰੋ, ਝੂਠ ਨਾ ਬੋਲਾਂ ਵੇ, ਆਪਣੀ ਜਿੰਦ ਉੱਤੇ ਪੱਥਰ ਨਾ ਤੋਲਾਂ ਵੇ। ਮੁੰਡਾ ਗਰੀਬ ਨੇਕ ਹੈ, ਪੜ੍ਹਦਾ ਹੈ ਬਾਣੀ ਜੈਸੀਆਂ ਬਾਗਾਂ ਦੀਆਂ ਕੋਲਾਂ ਵੇ। ਮਾਰ ਕੇ ਡਾਂਗ ਬੰਦੇ ਦਾ ਕਰਦਾ ਹੈ ਕੰਘਾ ਵੇ। ਸਾਕ ਤਾਂ ਕਰ ਜੋ ਭਾਈ, ਮੁੰਡਾ ਹੈ ਚੰਗਾ ਵੇ। ਸਾਕ ਤਾਂ ਕਰ ਜੋ ਭਾਈ। ਮੁੰਡਾ ਹੈ ਮਾੜਾ ਮਾਈ, ਲੋਕਾਂ ਨਾਲ ਲੜਦਾ ਨੀ, ਨਿੱਤ ਦੇ ਲੜਨੇ ਵਾਲਾ ਸਿਰੇ ਨੀ ਚੜ੍ਹਦਾ ਨੀ। ਮਾਰ ਕੇ ਡਾਂਗ ਬੰਦੇ ਦਾ ਕਰਦਾ ਹੈ ਕੰਘਾ ਨੀ। ਸਾਕ ਨੀ ਕਰਦੇ ਮਾਈ, ਮੁੰਡਾ ਨੀ ਚੰਗਾ ਨੀ। ਸਾਕ ਨੀ ਕਰਦੇ ਮਾਈ। ਡਾਂਗਾਂ ਤਾਂ ਕਿਹੜਾ ਭਾਈ ਨਿੱਤ ਚਲਾਉਂਦਾ ਵੇ, ਮਾਰ ਕੇ ਡਾਂਗ ਵਿਚਾਰਾ ਪਿੱਛੋਂ ਪਛਤਾਉਂਦਾ ਵੇ। ਦੇ ਕੇ ਰੁਪਈਏ ਥਾਣਿਓਂ ਮੋੜ ਲਿਆਉਂਦਾ ਵੇ, ਪੀ ਕੇ ਸ਼ਰਾਬ ਕਿਤੇ ਲੈਂਦਾ ਹੈ ਪੰਗਾ ਵੇ। ਸਾਕ ਤਾਂ ਕਰ ਜੋ ਭਾਈ, ਮੁੰਡਾ ਹੈ ਚੰਗਾ ਵੇ। ਸਾਕ ਤਾਂ ਕਰ ਜੋ ਭਾਈ। ਦਾਰੂ ਦੇ ਪੀਣੇ ਵਾਲਾ ਕਰਦਾ ਹੈ ਕਾਰੇ ਨੀ, ਦਾਰੂ ਦੇ ਪੀਣੇ ਵਾਲਾ ਖੂਨ ਗੁਜ਼ਾਰੇ ਨੀ। ਲੋਕਾਂ ਨੂੰ ਕੱਢੇ ਗਾਲਾਂ, ਬੋਲੇ ਕਵੜਾ ਨੀ। ਸਾਕ ਨੀ ਕਰਦੇ ਮਾਈ, ਮੁੰਡਾ ਹੈ ਭੈੜਾ ਨੀ। ਸਾਕ ਨੀ ਕਰਦੇ ਮਾਈ। ਦਾਰੂ ਤਾਂ ਕਿਹੜਾ ਭਾਈ ਪੀਂਦਾ ਹੈ ਨਿੱਤ ਵੇ, ਕਿਤੇ ਵਿਚਾਰੇ ਦਾ ਘਰ ਆਉਂਦਾ ਹੈ ਚਿੱਤ ਵੇ। ਰੱਜ ਕੇ ਪੀਂਦਾ ਜੂਆ, ਜਾਂਦਾ ਹੈ ਜਿੱਤ ਵੇ, ਫੇਰ ਤਾਂ ਮੰਜੇ ਉੱਤੇ ਮਿਉਂਦਾ ਨੀ ਪੰਗਾ ਵੇ। ਸਾਕ ਤਾਂ ਕਰ ਜੋ ਭਾਈ, ਮੁੰਡਾ ਹੈ ਚੰਗਾ ਵੇ। ਸਾਕ ਤਾਂ ਕਰ ਜੋ ਭਾਈ। ਮੁੰਡਾ ਹੈ ਮਾੜਾ ਮਾਈ, ਜੂਏ ਹੈ ਬਾਜ਼ ਨੀ, ਜੂਏ ਨੇ ਪਾਂਡਵਾਂ ਦੇ ਹਾਰ ਤੇ ਰਾਜ ਨੀ। ਰਾਜੇ ਬਰਾਠ ਦੇ ਜਾ ਬਣੇ ਮੁਥਾਜ ਨੀ, ਉਥੋਂ ਕਰੀਚ ਕੇ ਨੇ ਪਾ ਲਿਆ ਪਵਾੜਾ ਨੀ। ਸਾਕ ਨੀ ਕਰਦੇ ਮਾਈ, ਮੁੰਡਾ ਹੈ ਮਾੜਾ ਨੀ। ਸਾਕ ਨੀ ਕਰਦੇ ਮਾਈ। ਜੂਆ ਨਾ ਖੇਡੇ ਭਾਈ, ਕਰ ਲੋ ਯਕੀਨ ਵੇ, ਤਵਿਆਂ ਦੇ ਬਾਜੇ ਵਾਲੀ ਕੋਲੇ ਮਸ਼ੀਨ ਵੇ।
ਜੂਆ ਤਾਂ ਖੇਡੇ ਜਿੱਦੇ ਧਾਰੇ ਜ਼ਮੀਨ ਵੇ, ਜ਼ਮੀਨ ਖਰੀਦੇ ਉਹਦੀ ਜੱਟ ਤਲੰਗਾ ਵੇ। ਸਾਕ ਤਾਂ ਕਰ ਜੋ ਭਾਈ, ਮੁੰਡਾ ਹੈ ਚੰਗਾ ਵੇ, ਸਾਕ ਤਾਂ ਕਰ ਜੋ ਭਾਈ। ਜ਼ਮੀਨ ਤਾਂ ਜ਼ਿਮੀਂਦਾਰ ਦੇ ਹੁੰਦੇ ਐ ਫੰਗ ਨੀ, ਜ਼ਮੀਨ ਤੋਂ ਬਿਨਾਂ ਲੋਕੀ ਕਹਿੰਦੀ ਹੈ ਨੰਗ ਨੀ। ਨੰਗ ਤਾਂ ਜੱਟ ਮਾਈ ਚੱਕਦਾ ਹੈ ਕੰਗ ਨੀ, ਮਾ ਚੱਕਦਾ ਹੈ ਕੰਗ ਨੀ, ਮਾਰ ਕੇ ਡਾਂਗ ਬੰਦੇ ਦਾ ਕਰਦਾ ਹੈ। ਰਵੇ ਲੱਗੀ ਫੀਮ ਦੀ ਤੋੜ ਵੇ, ਹੱਡੀਆਂ ਨੂੰ ਭੰਨੇ ਭੈੜੇ ਲੱਗੇ ਮਰੋੜ ਵੇ। ਹਾਰ ਕੇ ਧਰੇ ਵਿਚਾਰਾ ਪੈਸੇ ਦੀ ਲੋੜ ਵੇ, ਜ਼ਮੀਨ ਨੀ ਧਰਦਾ ਫੁੱਲ ਪੈਂਦੇ ਐ ਗੰਗਾ ਵੇ। ਸਾਕ ਤਾਂ ਕਰ ਜੋ ਭਾਈ, ਮੁੰਡਾ ਹੈ ਚੰਗਾ ਵੇ, ਸਾਕ ਤਾਂ ਕਰ ਜੋ ਭਾਈ। ਫੀਮ ਫੀਮ ਦੇ ਖਾਣੇ ਵਾਲਾ ਜੱਗ ਦਾ ਕੋਹੜੀ ਨੀ, ਮੰਗਦਾ ਹੈ ਦਾਣੇ ਦਰ ਦਰ ਜਿਵੇਂ ਕੋਈ ਥੋਰੀ ਨੀ। ਚਾਹ ਦੀ ਦੁਕਾਨ ਉੱਤੇ ਮਾਂਜੇ ਬਾਟੀਆਂ ਕੋਰੀ ਨੀ, ਘਰਦਿਆਂ ਨੇ ਘਰੋਂ ਕੱਢਤਾ ਮਾਰ ਕੇ ਘੋਟਾ ਨੀ। ਸਾਕ ਤਾਂ ਕਰ ਸਾਕ ਨੀ ਕਰਦੇ ਮਾਈ, ਮੁੰਡਾ ਹੈ ਖੋਟਾ ਨੀ, ਸਾਕ ਨੀ ਕਰਦੇ ਮਾਈ। ਕਰ ਜੋ ਭਾਈ, ਸੁਣ ਲੋ ਗੱਲ ਮੇਰੀ ਵੇ, ਅੱਗੇ ਤਾਂ ਸੀਗੀ ਇਹਦੇ ਬੱਕਰੀ ਲਵੇਰੀ ਵੇ, ਦੁੱਧ ਨੀ ਦਿੰਦੀ ਉਹ ਸੂਈ ਚਰੇਰੀ ਵੇ। ਚੋਰੀ ਦਾ ਚੋਂਦਾ ਭਾਈ ਪਾ ਕੇ ਅੜੰਗਾ ਵੇ, ਸਾਕ ਤਾਂ ਕਰ ਜੋ ਭਾਈ, ਮੁੰਡਾ ਹੈ ਚੰਗਾ ਵੇ, ਸਾਕ ਤਾਂ ਕਰ ਜੋ ਭਾਈ। ਇਹ ਕਰਨੇ ਵਾਲਾ ਵੱਡਾ ਹੈ ਬੈਲੀ ਨੀ, ਕੁੱਟਦਾ ਹੈ ਠਾਣਾ ਮੰਗਦਾ ਮਾਇਆ ਦੀ ਥੈਲੀ ਨੀ। ਬੈਲੀ ਤਾਂ ਭੋਗੇ ਮਾਈ ਜੇਰ ਜਰਨੈਲੀ ਨੀ, ਪੈਰਾਂ ਵਿੱਚ ਖੜ ਕੇ ਬੇੜੀ ਨਾਗ ਹੀ ਕਾਲਾ ਨੀ। ਸਾਕ ਨੀ ਕਰਦੇ ਮਾਈ, ਮੁੰਡਾ ਹੈ ਮਾੜਾ ਨੀ, ਸਾਕ ਨੀ ਕਰਦੇ ਮਾਈ।